ਇੰਜਨ ਗੇਅਰ ਬਾਈ?
ਇੰਜਨ ਗੇਅਰ ਪੂਰਾ ਵਧੀਆ, ਚਲਾਈ, ਲਿਫਟ। ਇਹ ਸਪੈਸ਼ਲ ਮਾਡਲ ਆਇਆ ਸੀਗਾ ਪਾਵਰ ਸਟੀਅਰਿੰਗ ਦੇ ਵਿੱਚ।
ਸਭ ਕੁਝ ਓਕੇ ਆ। ਠੀਕ ਹੈ ਜੀ।
ਇਹਦੇ ਮਾਰਕਾ ਦੋ, ਹਾਂ, ਮਾਰਕਾ ਦੋ ਹਜ਼ਾਰ ਦਸ ਦਾ ਟਰੈਕਟਰ ਦੇ ਆਰ ਸੀ ਗਿਆਰਾਂ ਦੀ ਆ।
ਡਬਲ ਪੰਪ ਵਾਲਾ ਨਾ ਬਾਈ? ਬਾਈ ਕਹਿ ਸਕਦੇ ਆ ਫਾਰਮ ਟਰੈਕਾਂ ਚੋਂ ਟੌਪ ਮਾਡਲ, ਪਰ ਮਾਡਲ ਡਾਊਨ ਆ, ਪਰ ਕਹਿ ਟੌਪ ਸਕਦੇ ਆ ਨਾ ਬਾਈ ਇਹਨੂੰ।
ਹਾਂਜੀ ਹਾਂਜੀ ਹਾਂਜੀ।
ਪੈਂਹਠ ਈ ਪੀ ਆਈ।
ਪਹਿਲੀ ਗੱਲ ਤਾਂ ਭਰਾ ਇੱਕ ਗੱਲ ਹੈਗੀ ਆ, ਜਿਹੜਾ ਫਾਰਮ ਟਰੈਕ ਫੋਰ ਵੀਲ ਹੈ ਇਹ ਛੇਤੀ ਉਹ ਮਿਲਦਾ ਹੀ ਨਹੀਂ ਹੈਗਾ ਵੀ ਕਿਤੇ ਰਿਮ ਤੇ।
ਹਾਂ ਹਾਂ, ਕਿਤੇ ਵੀ ਆਏ ਕੋਈ ਸਕ੍ਰੈਚ ਹੋਊ ਨਾ ਬਾਈ।
ਹਾਂ,
ਠੀਕ ਆ ਬਾਈ, ਮੱਖੀ ਜਿੰਨਾ ਦਾਗ ਵੀ ਨਹੀਂ ਉਹ ਕਹਿ ਸਕਦੇ ਨਾ ਵੀ ਜਸ ਨੂੰ ਕਰਦੇ ਇੱਕ ਰੁਪਿਆ ਵੀ ਨਾ ਕਟੇ, ਇੱਕ ਰੁਪਿਆ ਵੀ।
ਜੈਸ ਜਮੀ। ਇਹ ਪੂਰੇ ਡੇਢ ਲੱਖ ਦਾ ਟਰੈਕਟਰ ਦੇ ਦਿਆਂਗੇ।
ਲੈ ਮਿੱਤਰੋ ਫਾਰਮ ਟਰੈਕ।
ਜੇ ਇੰਜਨ ਗੇਅਰ 'ਚ ਕਮੀ ਹੋਵੇ, ਬੰਦਾ ਆ ਕੇ ਸੈਲਫ ਮਾਰ ਕੇ ਇੱਥੇ ਚਲਾ ਕੇ ਤਸੱਲੀ ਕਰ ਲੇ ਜੇ।
ਠੀਕ ਆ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਫਿਰ ਪਹੁੰਚੇ ਗਏ ਬਰਾੜ ਟਰੈਕਟਰ ਸੇਲ ਪਰਚੇਜ ਤੇ। ਬਾਈ ਬਰਾੜ ਕੋਲੇ ਕਰਦੇ ਆ ਗੱਲਬਾਤ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਪਹਿਲਾਂ ਧੰਨਵਾਦ ਤੁਹਾਡਾ ਬਹੁਤ ਬਹੁਤ ਸਾਡੇ ਕੋਲੇ ਆਉਣ ਤੇ ਬਾਈ।
ਧੰਨਵਾਦ ਬਾਈ ਜੀ ਤੁਹਾਡਾ ਵੀ।
ਹਾਂਜੀ,
ਬਾਈ ਜੀ ਕਿੰਨੇ ਟਰੈਕਟਰ ਰਹਿਣਗੇ ਬਾਈ ਜੀ ਅੱਜ?
ਟਰੈਕਟਰ ਹੈਗੇ ਆ ਜੀ ਪੰਦਰਾਂ ਕ, ਉਹ ਪਹਿਲਾਂ ਤੁਹਾਨੂੰ ਫਾਰਮ ਟਰੈਕ ਹੀ ਦਿਖਾਉਣੇ ਆ ਸਾਰੇ।
ਠੀਕ ਆ ਬਾਈ ਜੀ, ਲੋਕੇਸ਼ਨ ਦੱਸ ਦਈਏ ਬਾਈ ਜੀ ਆਪਾਂ।
ਹਾਂਜੀ, ਹਾਂ, ਲੋਕੇਸ਼ਨ ਦੱਸ ਦਿੰਦੇ ਆ ਜੀ, ਬਠਿੰਡਾ ਮੁਕਤਸਰ ਰੋਡ ਤੇ ਦਿਉਣ ਪਿੰਡ ਆ।
ਠੀਕ ਹੈ ਜੀ,
ਬਠਿੰਡੇ ਤੋਂ ਗਿਆਰਾਂ ਕਿਲੋਮੀਟਰ ਆ ਜੀ, ਮੁਕਤਸਰ ਤੋਂ ਤੀਹ ਬੱਤੀ ਕਿਲੋਮੀਟਰ ਆ।
ਠੀਕ ਹੈ ਜੀ,
ਰੋਡ ਦੇ ਉੱਪਰ ਹੀ ਆਪਣੀ ਦੁਕਾਨ ਆ ਬਰਾੜ ਟਰੈਕਟਰ ਦੇ ਨਾਂ ਤੇ।
ਠੀਕ ਆ ਬਾਈ ਜੀ,
ਹਾਂਜੀ, ਬਾਕੀ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇੰਸਟਾਗ੍ਰਾਮ, ਫੇਸਬੁੱਕ ਤੇ ਆਪਣਾ ਪੇਜ ਬਣਿਆ ਹੋਇਆ ਬਰਾੜ ਟਰੈਕਟਰ ਡਬਲ ਜ਼ੀਰੋ ਬਾਈ। ਕਿਸੇ ਵੀ ਵੀਰ ਨੇ ਕੱਲੇ ਕੱਲੇ ਟਰੈਕਟਰ ਦੀ ਵੀਡੀਓ ਵੇਖਣੀ ਹੋਵੇ ਤਾਂ ਉਹਦੇ ਤੇ ਸਰਚ ਕਰਕੇ ਵੇਖ ਲਓ, ਕਿਉਂਕਿ ਕਾਫੀ ਭਰਾ ਕਹਿੰਦੇ ਯਾਰ ਅੱਜ ਦੀ ਫੋਟੋ ਪਾਓ ਇਹਦੀ।
ਓਕੇ ਜੀ, ਠੀਕ ਹੈ ਜੀ,
ਮੰਨ ਲਓ ਵੀਹ ਤੋਂ ਇੱਕੀ ਟਰੈਕਟਰ ਹੁੰਦੇ ਆ, ਕਿਹੜੇ ਕਿਹੜੇ ਦੀ ਫੋਟੋ ਪਾਗੇ ਵੀਰੇ, ਹਨਾ?
ਠੀਕ ਹੈ ਜੀ, ਠੀਕ ਹੈ।
ਇਹ ਹਾਂ ਹਾਂ, ਮੰਨ ਲਓ ਟਰੈਕਟਰ ਤਿਆਰ ਕਰਨੇ ਆ, ਲਿਆਉਣੇ ਆ, ਫਿਰ ਆਪਦਾ ਖੇਤੀ ਦਾ ਵੀ ਨਾਲ ਕੰਮ ਹੈ, ਠੀਕ ਹੈ।
ਸਹੀ ਗੱਲ ਹੈ ਨਾ ਬਈ, ਕਿਉਂਕਿ ਕੰਮ ਵੀ ਕਰਨਾ ਹੁੰਦਾ ਨਾ, ਟਰੈਕਟਰ ਵੀ ਤਿਆਰ ਕਰਨੇ ਹੁੰਦੇ, ਲਿਆਉਣੇ ਵੀ ਹੁੰਦੇ ਆ। ਠੀਕ ਹੈ, ਠੀਕ ਹੈ ਜੀ,
ਉਹਦੇ ਵਿੱਚ ਥੋੜਾ ਜਿਹਾ ਐ ਹੋ ਜਾਂਦਾ ਵੀ ਜੇ ਅਗਲੇ ਨੂੰ ਨਹੀਂ ਪਾਉਂਦੇ, ਅਗਲਾ ਕਹਿੰਦਾ ਯਾਰ ਤੁਸੀਂ ਮੇਰੀ ਗੱਲ ਨਹੀਂ ਸੁਣਦੇ।
ਸਹੀ ਗੱਲ ਆ ਨਾ ਬਾਈ, ਸਹੀ ਗੱਲ ਆ ਬਾਈ।
ਗੱਲ ਪਰ ਆਪਣੀ ਵੀ ਮਜਬੂਰੀ ਆ।
ਬਾਕੀ ਬਾਈ ਸਕਰੀਨ ਤੇ ਨੰਬਰ ਆ, ਤੁਸੀਂ ਵੌਇਸ ਮੈਸੇਜ ਛੱਡ ਦਿਓ ਨਾ ਬਾਈ, ਤੁਹਾਨੂੰ ਟਰੈਕਟਰ ਦਾ ਉਹ ਮਿਲ ਜੂਗਾ।
ਹਾਂਜੀ ਹਾਂਜੀ, ਨਹੀਂ ਨਹੀਂ, WhatsApp ਤੇ ਮੈਸੇਜ ਕਰਕੇ ਛੱਡ ਦਿਓ ਜੀ ਵੀ ਆਹ ਮਾਡਲ ਅਸੀਂ ਵੀਡੀਓ ਵੇਖੀ ਹੈ, ਇਹਦੀ ਫੋਟੋ ਪਾ ਦਿਓ, ਉਹਦੀ ਫੋਟੋ ਪਹੁੰਚ ਜੂਗੀ।
ਠੀਕ ਹੈ, ਠੀਕ ਆ ਬਾਈ ਜੀ।
ਹਾਂਜੀ,
ਅੱਜ ਕਿੰਨੇ ਟਰੈਕਟਰ ਦਿਖਾਵਾਂਗੇ ਬਾਈ ਜੀ?
ਅੱਜ ਟਰੈਕਟਰ ਦਿਖਾਵਾਂਗੇ ਗਿਆਰਾਂ ਟਰੈਕਟਰ। ਹਾਂਜੀ,
ਠੀਕ ਆ ਬਾਈ ਜੀ। ਤੇ ਸਭ ਤੋਂ ਪਹਿਲਾਂ ਇਹ ਗੱਲਬਾਤ ਕਰਦੇ ਬਾਈ ਫੋਰਡ ਛੱਤੀ ਵੀਹ, ਇਹ ਵੀ ਬਾਈ ਫਾਰਮ ਟਰੈਕ ਵਾਲਿਆਂ ਦੀ ਆ ਨਾ ਬਾਈ?
ਹਾਂ, ਇਹ ਵੀਰੇ ਇੱਕ ਅਲੱਗ ਜੀ ਚੀਜ਼ ਹੁੰਦੀ ਹੈ।
ਠੀਕ ਆ ਬਾਈ, ਓਕੇ ਜੀ,
ਜਿਹਨੇ ਮੰਨ ਲਓ ਇਹ ਲੈਣਾ, ਉਹ ਫਾਰਮ ਟਰੈਕ ਸੱਠ ਨਹੀਂ ਲੈਂਦਾ ਹੈਗਾ, ਸੱਠ ਹੀ ਹੈ।
ਠੀਕ ਆ ਬਾਈ।
ਹਾਂ, ਕੰਡੀਸ਼ਨ ਵਧੀਆ, ਸਾਫ ਸੁਥਰਾ ਟਰੈਕਟਰ ਹੈ ਵੀਰੇ।
ਕੰਡੀਸ਼ਨ ਦੀ ਗੱਲਬਾਤ ਕਰੀਏ ਬਾਈ ਟਰੈਕਟਰ ਦੇ। ਓਕੇ ਜੀ,
ਪੰਜਾਬ ਨੰਬਰ, ਪਹਿਲੇ ਮਾਲਕ ਦਾ ਟਰੈਕਟਰ ਹੈ।
ਠੀਕ ਆ ਜੀ।
ਠੀਕ ਹੈ ਜੀ, ਪੀ ਵੀ ਸੱਤ ਹੁਸ਼ਿਆਰਪੁਰ ਦਾ ਨੰਬਰ ਹੈ, ਫਸਟ ਓਨਰ ਟਰੈਕਟਰ ਹੈ।
ਇੰਜਨ ਗੇਅਰ ਬਾਈ?
ਇੰਜਨ ਗੇਅਰ ਪੂਰਾ ਵਧੀਆ, ਚਲਾਈ, ਲਿਫਟ ਸਭ ਕੁਝ ਓਕੇ ਹੈ ਜੀ।
ਓਕੇ ਜੀ,
ਪਿਛਲੇ ਟਾਇਰ ਗੁੱਡੀਅਰ ਕੰਪਨੀ ਦੇ ਪੈਂਹਠ ਪੈਸੇ ਨੇ ਜੀ।
ਠੀਕ ਹੈ ਜੀ,
ਅਗਲੇ ਟਾਇਰ ਜੇਕੇ ਦੇ ਮਹਿੰਗਾ ਮਾਡਲ ਹੈ ਜਿਹੜਾ, ਜਮਾਂ ਬ੍ਰਾਂਡ ਨਿਊ ਨਵੇਂ ਹੈ ਜੀ।
ਠੀਕ ਹੈ ਜੀ।
ਹਾਂਜੀ,
ਲੈ ਮਿੱਤਰੋ ਦੇਖ ਸਕਦੇ ਹੋ ਕਿ ਚੰਗਾ ਟਰੈਕਟਰ ਕੁੱਲ ਮਿਲਾ ਕੇ। ਰੇਟ ਰਹੂ ਬਈ ਇਹਦਾ?
ਰੇਟ ਵੀਰੇ ਇਹਦਾ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ। ਬਾਕੀ ਰੇਟ ਆਪਾਂ ਮੰਗ ਲਿਆ, ਆਪਾਂ ਮੌਕੇ ਤੇ ਜਿੰਨਾ ਮਾਨਤਾਨ ਹੋਇਆ, ਜਦੋਂ ਭਰਾ ਆਪਣੇ ਕੋਈ ਸਾਹਮਣੇ ਆ ਕੇ ਬੈਠੂਗਾ, ਆਪਾਂ ਮਾਨਤਾਨ ਉਦੋਂ ਕਰਾਂਗੇ ਉਹਦਾ।
ਓਕੇ ਜੀ, ਠੀਕ ਹੈ। ਲੈ ਮਿੱਤਰੋ,
ਕਿਉਂਕਿ ਸਾਰੇ ਭਰਾਵਾਂ ਨੂੰ ਇਹੀ ਮੈਂ ਪਹਿਲਾਂ ਵੀ ਵੀਡੀਓ 'ਚ ਕਹਿਣਾ, ਅੱਜ ਵੀ ਕਹਿਣਾ ਵੀ ਪਹਿਲਾਂ ਤੁਸੀਂ ਆਓ, ਚੀਜ਼ ਦੇਖੋ, ਫੇਰ ਰੇਟ ਦੀ ਗੱਲ ਕਰੋ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਪਹਿਲਾਂ ਆਪਾਂ ਫੋਨ ਤੇ ਰੇਟ ਕਰੀ ਜਾਂਦੇ ਆ, ਚੀਜ਼ ਆਪਾਂ ਵੇਖੀ ਨਹੀਂ, ਹੋ ਸਕਦਾ ਤੁਹਾਡੇ ਇੱਥੇ ਆ ਕੇ ਚੀਜ਼ ਹੀ ਨਾ ਪਾਸ ਆਵੇ,
ਠੀਕ ਹੈ ਜੀ। ਮਤਲਬ ਖਬਰ ਹੈ ਬਈ ਇੰਜਨ ਦੇ ਵਿੱਚ ਕੁਝ ਨਾ ਹੀ ਹੋਵੇ।
ਆ ਨਾ ਹੀ ਹੋਵੇ ਵੀ।
ਠੀਕ ਹੈ, ਟਰੈਕਟਰ ਸਸਤਾ ਦੇ ਦੇ, ਮੰਨ ਕੇ ਚੱਲ ਤੁਹਾਨੂੰ ਡੇਢ ਲੱਖ ਦਾ ਦੇਤਾ, ਵਿੱਚ ਨਾ ਹੋਵੇ ਨਾ, ਫਿਰ ਉਹਦਾ ਸਵਾਦ ਨਹੀਂ ਆਉਂਦਾ।
ਹਾਂਜੀ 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 ਸਵਾਦ।
ਉਰੇ ਆ ਕੇ ਬਾਕੀ ਬਹਿ ਕੇ ਸੌਦਾ ਹੋਊ ਬਈ। Farmtrack ਅਗਲਾ ਇਹ ਆ ਗਿਆ ਬਈ ਸੱਠ ਦਾ ਇਹ।
ਇਹ ਸੱਠ ਦੋ ਹਜ਼ਾਰ ਤੇ ਗਿਆਰਾਂ ਮਾਡਲ ਹੈ ਵੀਰੇ, ਇਹ ਫਸਟ ਪਾਰਟੀ ਪੰਜਾਬ ਨੰਬਰ ਦਾ ਟਰੈਕਟਰ ਹੈ।
ਓਕੇ ਜੀ, ਕੰਡੀਸ਼ਨ ਬਈ?
ਕੰਡੀਸ਼ਨ ਬਹੁਤ ਹੀ ਜ਼ਿਆਦਾ ਨਵੀਂ ਹੈ ਟਰੈਕਟਰ ਦੀ।
ਠੀਕ ਆ ਜੀ।
ਬਾਕੀ ਨਾ ਇਹ ਸਪੈਸ਼ਲ ਜਿਹਾ ਮਾਡਲ ਆਇਆ ਸੀਗਾ ਇੱਕ, ਇੱਧਰ ਨਿਗਾਹ ਮਰਵਾ ਦਿਓ।
ਆ ਬਈ ਉਰੇ ਨਿਗਾਹ ਮਰਵਾ ਦੇ, ਆ ਜਾ, ਆਇਆ ਬਈ ਆ।
ਇਹ ਸਪੈਸ਼ਲ ਮਾਡਲ ਆਇਆ ਸੀਗਾ ਪਾਵਰ ਸਟੀਅਰਿੰਗ ਦੇ ਵਿੱਚ।
ਠੀਕ ਹੈ ਜੀ, ਡਬਲ ਪੰਪ ਵਾਲਾ ਨਾ ਬਈ।
ਇਹਦੇ ਮਾਰਕਾ ਦੋ, ਹਾਂ ਮਾਰਕਾ ਦੋ ਹਜ਼ਾਰ ਦਸ ਦਾ ਟਰੈਕਟਰ ਦੇ, ਆਰ ਸੀ ਗਿਆਰਾਂ ਦੀ ਹੈ, ਨਵਾਂ ਗਿਆਰਾਂ ਚ ਨਿਕਲਿਆ ਇਹ।
ਓਕੇ ਜੀ, ਠੀਕ ਹੈ ਜੀ,
ਕੰਡੀਸ਼ਨ ਪੂਰੀ ਚੰਗੀ ਹੈ, ਟਾਇਰ ਇਹਦੇ ਨਵਿਆਂ ਵਰਗੇ ਆ ਚਾਰੇ ਟਰੈਕਟਰ ਨੂੰ।
ਠੀਕ ਹੈ ਜੀ। ਜਿਵੇਂ ਬਈ ਮਤਲਬ ਕਹਿ ਲਈਏ ਸੋਹ ਦਾ ਇੰਨਾ ਸੋਹਣਾ ਗਾ, ਇੰਜਨ ਦਾ ਵੀ ਇੰਨੇ ਸੋਹਣਾ ਬਈ।
ਠੀਕ ਹੈ ਜੀ। ਨਹੀਂ ਸਾਰੇ ਸਾਰਾ ਹੀ ਸੋਹਣਾ ਬਾਈ, ਕੱਲਾ ਸ਼ੋਅ ਦਾ ਨਹੀਂ, ਸਾਰਾ ਹੀ ਸੋਹਣਾ।
ਠੀਕ ਆ, ਠੀਕ ਹੈ ਜੀ,
ਰੇਮਾ ਰੋਮਾ ਦਾ ਟਰੈਕਟਰ ਦੇਖੋ ਕਿੱਡਾ ਵਧੀਆ, ਮਗਰਾੜਾਂ ਦਾ ਬਹੁਤ ਵਧੀਆ, ਕੋਈ ਰੰਗ ਪੇਂਟ ਨਹੀਂ ਹੈਗਾ ਕਿਤੇ ਵੀ ਟਰੈਕਟਰ ਦੇ, ਓਰੀਜਨਲ ਪੇਂਟ ਦਾ ਟਰੈਕਟਰ ਆ ਸਾਰਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਲੈ ਮਿੱਤਰੋ,
ਹਾਂਜੀ, ਦੋ ਹਜ਼ਾਰ ਤੇ ਗਿਆਰਾਂ ਮਾਡਲ ਹੈ, ਪੰਜਾਬ ਨੰਬਰ ਹੈ, ਪਹਿਲੇ ਮਾਲਕ ਦਾ ਟਰੈਕਟਰ ਹੈ ਜੀ।
ਠੀਕ ਆ ਬਈ।
ਹਾਂਜੀ, ਰੇਟ ਵੀਰੇ ਇਹਦਾ ਤਿੰਨ ਲੱਖ ਪੈਂਤੀ ਹਜ਼ਾਰ ਰੁਪਿਆ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਕਰ ਦਿਆਂਗੇ ਜਿੰਨਾ ਮਾਣ ਤਾਣ ਹੋਇਆ।
ਰੇਟ ਰੂ ਬਈ ਇਹਦਾ? ਠੀਕ ਹੈ। ਲੈ ਮਿੱਤਰੋ, ਤਿੰਨ ਲੱਖ ਪੈਂਤੀ ਹਜ਼ਾਰ ਦਾ ਇਹ ਮਿਲ ਜੂਗਾ।
ਹਾਂਜੀ
ਤੇ ਅਗਲਾ ਆ ਗਿਆ ਬਈ, ਕਹਿ ਸਕਦੇ ਆ ਫਾਰਮ ਟਰੈਕਾਂ ਚੋਂ ਟੌਪ ਮਾਡਲ, ਪਰ ਮਾਡਲ ਡਾਊਨ ਆ, ਪਰ ਕਹਿ ਟੌਪ ਸਕਦੇ ਆ ਨਾ ਬਈ ਇਹਨੂੰ।
ਹਾਂਜੀ ਹਾਂਜੀ ਹਾਂਜੀ
ਪੈਂਹਠ E P I, ਦੱਸੋ ਬਈ ਇਹਦੇ ਬਾਰੇ।
ਇਹ ਵੀਰੇ ਦੋ ਹਜ਼ਾਰ ਤੇ ਨੌ ਮਾਡਲ ਟਰੈਕਟਰ ਹੈ।
ਠੀਕ ਹੈ ਜੀ,
ਟਾਇਰ ਇਹਦੇ ਟਰੈਕਟਰ ਨੂੰ ਚਾਰੇ ਪੈਂਹਠ ਪੈਸੇ ਕੰਪਨੀ ਦੇ ਆ, ਵਧੀਆ ਹੈਵੀ ਘੋੜਾ ਬੰਪਰ ਲੱਗਿਆ ਹੋਇਆ ਟਰੈਕਟਰ ਨੂੰ, ਨਿਗਾਹ ਮਰਵਾ ਦੇ ਬੰਪਰ ਤੇ ਵੀ।
ਓਕੇ ਜੀ। ਲੈ ਵੀ ਨਿਗਾਹ ਮਰਵਾ ਦੇ। ਠੀਕ ਆ ਬਈ,
ਠੀਕ ਹੈ, ਹੈਵੀ ਬੰਪਰ ਲੱਗਿਆ, ਇੰਜਨ ਗੇਅਰ ਪੂਰਾ ਵਧੀਆ, ਸਰਵਿਸ ਤੱਕ ਹੋਈ ਵੀ ਆ ਟਰੈਕਟਰ ਦੀ।
ਠੀਕ ਹੈ ਜੀ, ਓਕੇ ਜੀ,
ਮਗਰਾੜ ਨਾਲ ਦੇ ਜਮਾ ਬੇਦਾਗ ਨੇ ਜੀ, ਰਿਮਾ ਰੋਮਾ ਦਾ ਪੂਰਾ ਟੌਪ ਦਾ, ਲੈਂਕਾ ਸ਼ੈਂਕਾ ਦੇਖ ਲਓ ਪਿੱਛੋਂ ਤੁਸੀਂ, ਪੂਰੀਆਂ ਵਧੀਆ।
ਠੀਕ ਹੈ ਜੀ, ਠੀਕ ਹੈ ਜੀ। ਡਬਲ ਡਿਸਟ੍ਰੀਬਿਊਟਰ ਆ ਗਿਆ ਨਾ ਬਈ।
ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਦੇ ਵਿੱਚ ਆ, ਤੇਲ ਬ੍ਰੇਕ ਦੇ ਵਿੱਚ ਆ ਜੀ, ਸੋਲਾਂ ਨੂੰ ਅਠਾਈ ਦੇ ਟਾਇਰਾਂ 'ਚ ਹਾਈ ਸਪੀਡ ਦੇ ਵਿੱਚ ਆ।
ਓਕੇ ਜੀ, ਓਕੇ ਬਈ। ਮਤਲਬ ਸਾਰਾ ਟੌਪ ਕਿਉਂ ਆ ਗਿਆ ਬਈ? ਇਹ ਚ ਡਬਲ ਡਿਸਟ੍ਰੀਬਿਊਟਰ ਆ ਜਾਂਦਾ, ਪਾਵਰ ਸਟੀਅਰਿੰਗ ਆ ਜਾਂਦਾ ਤੇ ਸੋਲਾਂ ਦੇ ਟਾਇਰਾਂ ਚ ਆ ਜਾਂਦਾ ਨਾ ਬਈ।
ਹਾਂ ਹਾਂਜੀ ਹਾਂਜੀ
ਠੀਕ ਆ ਬਈ। ਤੇ ਇਹਦਾ ਰੇਟ ਬਈ?
ਇਹਦਾ ਰੇਟ ਵੀਰੇ ਦੋ ਲੱਖ ਤੇ ਪਚਾਸੀ ਹਜ਼ਾਰ ਰੁਪਿਆ ਰੇਟ ਹੈ, ਬਾਕੀ ਮੌਕੇ ਤੇ ਮਾਣ ਤਾਣ ਕਰਦੇ ਆ।
ਠੀਕ ਆ ਜੀ, ਦੋ ਲੱਖ ਦੇ। ਠੀਕ ਆ ਬਈ। ਇੰਜਨ ਕਿਹਦਾ?
ਚੰਗਾ ਟਰੈਕਟਰ ਆ ਪੂਰਾ ਵੀਰੇ, ਇਹ ਨਾ ਸੋਚੋ ਵੀ ਲੋਕ ਇਹ ਮੰਨ ਲਓ ਆਮ ਡਿਮਾਂਡ ਆ ਨੌ ਦਸ ਮਾਡਲ ਦੀ ਤਿੰਨ ਲੱਖ ਦੀ ਵਿਕਣ ਚ ਆਉਂਦੀ ਆ, ਚਲੋ ਆਪਾਂ ਰੇਟ 'ਚ ਮਿਲਿਆ ਵਾ, ਆਪਾਂ ਉਹੀ ਉਸੇ ਹਿਸਾਬ ਨਾਲ ਹੀ ਰੇਟ 'ਚ ਦੱਸ ਰਹੇ ਹਾਂ।
ਠੀਕ ਠੀਕ ਆ, ਠੀਕ ਆ ਜੀ। ਮਤਲਬ ਬਈ ਇੱਕ ਗੱਲ ਹੋਰ ਕਹਿ ਸਕਦੇ ਆ ਨਾ ਬਈ, ਰੇਟ ਰੇਟ ਦਾ ਬੱਟਾ ਹੁੰਦਾ ਗਾ ਨਾ ਬਈ, ਕਹਿ ਸਕਦੇ ਆ ਨਾ ਬਈ।
ਹਾਂ ਉਹਦਾ ਐ ਫਰਕ ਤਾਂ ਪੈਂਦਾ ਹੀ ਆ ਵੀਰੇ ਅਕਸਰ। ਹਾਂਜੀ,
ਠੀਕ ਆ ਬਾਈ ਜੀ। ਤੇ ਅਗਲਾ ਇਹ ਆ ਗਿਆ ਬਈ Farmtrack।
ਇਹ ਦੋ ਹਜ਼ਾਰ ਪੰਜ ਮਾਡਲ ਹੈ।
ਠੀਕ ਆ ਬਈ,
ਹਾਂਜੀ, ਹਰਿਆਣਾ ਨੰਬਰ, ਪਹਿਲੀ ਪਾਰਟੀ ਦਾ ਟਰੈਕਟਰ ਹੈ।
ਠੀਕ ਆ ਜੀ। ਟਾਇਰ ਬਈ?
ਹਲਕੀ ਟਾਇਰ ਤਾਂ ਇਹਦੇ ਨਵੇਂ ਹੀ ਆ ਵੀਰੇ ਚਾਰੇ।
ਓਕੇ, ਚੌਕੜਾ ਟਾਇਰ ਜਮਾ ਦੇਖੋ ਬਈ, ਨਵੇਂ ਪਏ ਨੇ ਨਾ।
ਹਾਂ ਨਵੇਂ ਹੀ ਆ, ਪਿੱਛੇ ਵੀ ਬਹੁਤ ਮਹਿੰਗੇ ਆ ਜਿਹੜੇ ਮਹਿੰਗੇ ਆਉਂਦੇ ਆ ਕੋਈ ਇਹ।
ਠੀਕ।
ਸੀਐਟ ਕੰਪਨੀ ਦਾ ਕਾਫੀ ਮਹਿੰਗੇ, ਗੁੱਡੀ ਦੇਖੋ ਇਹਨਾਂ ਦੀ ਕਿੱਡੀ ਕਿੱਡੀ ਲੱਗਦੀ ਹੈ।
ਠੀਕ ਆ ਬਾਈ। ਠੀਕ ਆ ਬਾਈ, ਹੋਰਾਂ ਨਾਲੋਂ ਗੁੱਡੀ ਇਹਦੀ ਅਲੱਗ ਆ ਨਾ ਬਾਈ।
ਹਾਂ।
ਮਤਲਬ ਉਹਦੇ ਜਿਵੇਂ ਆਪਾਂ ਕਹਿੰਦੇ ਨਾ ਰੇਡੀਅਲ ਟਾਇਰਾਂ ਦੇ ਵਾਂਗੂ ਨੇ ਨਾ ਬਈ ਇਹ ਟਾਇਰ ਵੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਬਾਕੀ ਚੈੱਕ ਕਰ ਸਕਦੇ ਹੋ ਬਾਈ ਟਰੈਕਟਰ ਪੂਰਾ ਸੋ ਸੋ ਦਾ ਉੱਪਰੋਂ ਨਿਗਾਹ ਮਰਵਾ ਦੇ ਬਾਈ।
ਬਸ ਹਲਕੀ ਫੁਲਕੀ ਸ਼ੋਅ ਦੀ ਟੱਚਿੰਗ ਹੈਗੀ ਆ ਵੀਰੇ।
ਠੀਕ ਹੈ, ਦੱਸ ਕੇ ਦੇਵਾਂਗੇ।
ਹਾਂ, ਉਹ ਦੱਸ ਕੇ ਦੇਵਾਂਗੇ। ਇੰਜਨ ਗੇਅਰ ਦਾ ਪੂਰਾ ਵਧੀਆ ਹੋਊ ਟਰੈਕਟਰ, ਉਹ ਆਪਣੀ ਗਾਰੰਟੀ ਹੋਊ।
ਠੀਕ ਆ, ਠੀਕ ਹੈ ਜੀ, ਠੀਕ ਹੈ ਜੀ। ਮਤਲਬ ਬਾਈ ਜਿਹੜਾ ਉਰੇ ਆ ਗਿਆ ਟਰੈਕਟਰ ਚੰਗਾ ਹੀ ਹੋਊਗਾ ਨਾ ਬਾਈ।
ਹਾਂ ਹਾਂਜੀ।
ਠੀਕ ਆ ਬਾਈ, ਇਹਦਾ ਰੇਟ ਬਾਈ?
ਦੋ ਲੱਖ ਪੰਤਾਲੀ ਹਜ਼ਾਰ ਰੁਪਈਆ ਵੀਰੇ ਡਿਮਾਂਡ ਕਰਦੇ ਆ, ਦੋ ਲੱਖ ਤੇ ਤੀਹ ਹਜ਼ਾਰ ਦਾ ਟਰੈਕਟਰ ਦੇ ਦਾਂਗੇ, ਬਾਕੀ ਮੌਕੇ ਤੇ ਇਹ ਚੋਂ ਵੀ ਮਾਣ ਤਾਣ ਕਰ।
ਠੀਕ ਹੈ ਜੀ। ਲੈ ਵੀ ਮਿੱਤਰੋ, ਬਾਕੀ ਮੌਕੇ ਤੇ ਮਾਣ ਤਾਣ ਇਹਦੇ ਵਿੱਚ ਵੀ ਹੋ ਜਾਊ। ਟਰੈਕਟਰ ਬਾਈ ਆ ਕੇ ਬਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਫੇਰ ਲੈ ਕੇ ਜਾਇਓ।
ਹਾਂਜੀ।
ਤੇ ਅਗਲਾ ਇਹ ਆ ਗਿਆ ਮਿੱਤਰੋ ਫੋਰ ਬਾਈ ਫੋਰ।
ਇਹ ਫੋਰ ਵੀਲ ਆ ਵੀਰੇ, ਵੀਹ ਦਾ।
ਠੀਕ ਹੈ ਜੀ। ਰੇਟ ਐਸਾ ਦੇ ਦੀ ਬਰਾੜ ਕਿਤੋਂ ਵੀ ਨਾ ਮਿਲੇ, ਟੂ ਵੀਲ ਦੇ ਰੇਟ ਵਾਲਾ ਦੇ ਦੀ।
ਪਹਿਲੀ ਗੱਲ ਤਾਂ ਭਰਾ ਇੱਕ ਗੱਲ ਹੈਗੀ ਆ, ਜਿਹੜਾ Farmtrack ਫੋਰ ਵੀਲ ਹੈ ਇਹ ਛੇਤੀ ਉਹ ਮਿਲਦਾ ਹੀ ਨਹੀਂ
ਹਾਂ ਹਾਂ, ਮਿਲਦੇ ਨਹੀਂ ਹੈਗਾ, ਸਹੀ ਗੱਲ ਆ ਨਾ ਬਈ। ਆਪਣੇ ਕੋਲੇ ਵੀ ਮੈਨੂੰ ਲੱਗਦਾ ਮੈਨੂੰ ਵੀ ਸਾਲ ਹੋ ਗਿਆ ਵੀਡੀਓ ਕਰਦੇ, ਮੈਂ ਵੀ ਨਹੀਂ ਦੇਖਿਆ ਹੈਗਾ।
ਆਪਣੇ ਆਪਣੇ ਕੋਲੇ ਵੀ। ਆਪਾਂ ਜਿੱਦੇ ਦੇ ਕੰਮ ਕਰਦੇ ਆ, ਇਹ ਦੂਜਾ ਟਰੈਕਟਰ ਹੀ ਆਇਆ।
ਠੀਕ ਆ।
ਹਾਂ
ਲੈ ਮਿੱਤਰੋ, ਦੂਜਾ ਟਰੈਕਟਰ ਹੀ ਆਏਗਾ ਫੋਰ ਬਾਈ ਫੋਰ ਆ, ਸੱਠ ਕਲਾਸਿਕਲ ਅਪਰੋਚ ਆ ਗਿਆ ਬਈ।
ਹਾਂਜੀ।
ਫਰੰਟ ਵੀ ਦੇਖ ਸਕਦੇ ਤੁਸੀਂ, ਵੇਟ ਵਗੈਰਾ ਲੱਗੇ ਹੋਏ ਨੇਗੇ।
ਇਹ ਪਾਵਰ ਮੈਕਸ ਟਰੈਕਟਰ ਆ, ਪਚਵੰਜਾ ਐਚ ਪੀ ਦੇ ਆ, ਸੋਲਾਂ ਨੌ ਅਠਾਈ ਦੇ ਟਾਇਰਾਂ 'ਚ ਟਰੈਕਟਰ।
ਓਕੇ ਜੀ,
ਠੀਕ ਹੈ, ਵੀਹ ਦਾ ਮਾਰਕ ਆ ਟਰੈਕਟਰ ਨੂੰ, ਇੱਕੀ ਦੀ ਆਰਸੀ ਹੈ, ਅੱਠ ਸੌ ਚੌਦਾਂ ਪੰਦਰਾਂ ਘੰਟੇ ਚੱਲਿਆ ਹੋਇਆ ਟਰੈਕਟਰ, ਸਾਰਾ ਕੁਝ ਹੀ ਨਾਲ ਦਾ, ਕਿਤੇ ਚਾਬੀ ਨਹੀਂ ਲੱਗੀ ਟਰੈਕਟਰ ਨੂੰ,
ਓਕੇ, ਠੀਕ ਹੈ ਜੀ। ਓਕੇ, ਨਾਲ ਦੇ ਟਾਇਰਾਂ ਦਾ ਸਾਰੇ ਕੁਝ ਨਾਲ ਦਾਗਾ। ਠੀਕ ਹੈ, ਇਕੱਲੀ ਸਰਵਿਸ ਹੋਈ ਆ।
ਕੱਲੀ ਸਰਵਿਸ ਹੋਈ ਵੀ ਹੈ।
ਠੀਕ ਹੈ ਜੀ,
ਠੀਕ ਹੈ, ਕੋਈ ਕਲੱਚ, ਕੋਈ ਟਾਇਰ, ਕੋਈ ਰਿਮ, ਕੋਈ first party cash tractor.
okay,
P B ਤੇਈ ਫਤਿਹਗੜ੍ਹ ਸਾਹਿਬ ਦਾ ਨੰਬਰ ਹੈ ਜੀ ਇਹਦਾ।
ਠੀਕ ਹੈ ਜੀ।
ਹਾਂਜੀ।
ਤੇ ਮਤਲਬ ਕਹਿ ਸਕਦੇ ਆ ਚੰਗਾ ਟਰੈਕਟਰ, ਪੰਜਾਬ ਨੰਬਰ ਆ, ਫਸਟ ਪਾਰਟੀ ਦਾ ਹੈ ਬਈ।
ਬਾਕੀ ਵੇਟ ਵੇਟ ਵਗੈਰਾ ਫਰੰਟ ਤੇ ਲੱਗੇ ਹੋਏ ਆ।
ਠੀਕ ਹੈ ਜੀ। ਆ ਵੇਟਾਂ ਦੇ ਨਿਗਾਹ ਮਰਵਾ ਦੇ ਬਈ, ਆ ਵੇਟ ਦੇਖ ਸਕਦੇ ਹੋ ਬਈ, ਵੇਟ ਵਗੈਰਾ ਵੀ ਲੱਗੇ ਨੇ।
ਹਾਂਜੀ। ਵੈਸੇ ਨਾ ਆਮ ਜਿਹੜਾ ਵੇਟ ਆਉਂਦਾ ਵੀਰੇ, ਉਹ ਇੰਨਾ ਹੀ ਆਉਂਦਾ ਹੁੰਦਾ ਆ।
ਹਾਂਜੀ, ਆ ਵੀਰੇ ਇੰਨੇ ਆਉਂਦਾ ਜਾਂ ਚਾਰ ਪਲੇਟਾਂ ਲੱਗੀ ਹੁੰਦੀਆਂ ਨੇ ਨਾ ਫਰੰਟ ਤੇ।
ਆ ਇੱਕ ਇੱਕ ਪਲੇਟ, ਹਾਂ, ਐਕਸਟਰਾ ਪਲੇਟ ਵੱਧ ਲੱਗੀ ਹੋਈ ਹੈ ਟਰੈਕਟਰ।
ਠੀਕ ਆ ਬਾਈ ਜੀ।
ਬਾਕੀ ਜਮਾਂ ਨਵਾਂ ਟਰੈਕਟਰ ਆ।
ਛਾਤਰੀ ਬਈ ਇਹਦੇ ਨਾਲ?
ਨਹੀਂ ਨਹੀਂ, ਛਤਰੀ ਪਹਿਲਾਂ ਤੋਂ ਨਹੀਂ ਲੱਗੀ ਟਰੈਕਟਰ ਨੂੰ।
ਛਾਤਰੀ ਓਕੇ ਜੀ, ਛਾਤਰੀ ਲੱਗੀ ਨਹੀਂ ਹੋਈ ਬਈ, ਮਤਲਬ ਜਿਵੇਂ ਹੈਗਾ ਐਵੇਂ ਮਿਲੂਗਾ।
ਹੂੰ ਹਾਂ ਹਾਂ, ਐਵੇਂ ਮਿਲੂਗਾ ਵੀਰੇ।
ਠੀਕ ਹੈ ਜੀ,
ਠੀਕ ਆ, top link driver, first owner, cash, P B ਤੇਈ ਫਤਿਹਗੜ੍ਹ ਸਾਹਿਬ ਦਾ ਨੰਬਰ ਹੈ ਜੀ।
ਠੀਕ ਹੈ ਜੀ, okay,
ਵੀਹ ਦਾ ਮਾਰਕ ਆ ਟਰੈਕਟਰ ਨੂੰ, ਇੱਕੀ ਦੀ ਆਰਸੀ ਹੈ।
ਠੀਕ ਹੈ ਜੀ,
ਲੋਨ ਕਰਾਉਣਾ ਹੋਇਆ ਟਰੈਕਟਰ ਤੇ ਸਾਢੇ ਪੰਜ ਲੱਖ ਰੁਪਏ ਦਾ ਲੋਨ ਵੀ ਹੋ ਜਾਊਗਾ।
ਠੀਕ ਹੈ ਜੀ।
ਠੀਕ ਹੈ, ਡਿਮਾਂਡ ਪੁੱਛਣੀ ਹੈ ਕਿ ਦੇਣ ਲੈਣ ਪੁੱਛਣਾ?
ਰੇਟ ਦੇ ਪਹਿਲਾਂ ਰੇਟ ਦੱਸ ਦਈਏ ਆਪਾਂ।
ਰੇਟ ਆਪਾਂ ਟਰੈਕਟਰ ਦਾ ਡਿਮਾਂਡ ਕਰਦੇ ਹਾਂ ਜੀ ਸਵਾ ਸੱਤ ਲੱਖ ਰੁਪਈਆ।
ਠੀਕ ਹੈ ਜੀ।
ਹਾਂ,
ਹੁਣ ਜੈਸ ਨੂੰ ਹੀ ਦੱਸ ਦੇ।
ਯੈਸ ਨੋ ਟਰੈਕਟਰ ਦੇ ਦਾਂਗੇ, ਸਹੀ ਹਾਂ ਜਾਂ ਨਾ, ਸੌਦਾ ਘੱਟ ਵੱਧ ਕੋਈ ਨਹੀਂ ਹੋਣਾ।
ਠੀਕ ਹੈ,
ਛੇ ਲੱਖ ਤੇ ਪਝੱਤਰ ਹਜ਼ਾਰ ਰੁਪਈਆ।
ਛੇ ਲੱਖ ਤੇ ਪਚੱਤਰ ਹਜ਼ਾਰ ਦਾ। ਕਿੰਨੇ ਉੱਡ ਗਏ?
ਇੰਨਾ ਨਹੀਂ ਪਤਾ ਕਿੰਨੇ ਉੱਡ ਗਏ, ਆਪਾਂ ਤਾਂ ਹਿਸਾਬ ਜੱਟਾਂ ਵਾਲਾ ਰੱਖਿਆ, ਕੋਈ ਕੋਈ ਐ ਨਹੀਂ ਵੇਖਿਆ ਵੀ ਕਿੰਨੇ ਉੱਡਦੇ ਆ, ਕੀ ਉੱਡਦਾ ਕੀ।
ਠੀਕ ਆ, ਠੀਕ ਆ,
ਇੱਕ ਗੱਲ ਹੋਰ ਆ, ਬਿਨਾਂ ਸੀਆਰਡੀ ਟਰੈਕਟਰ ਹੈ ਇਹ।
ਹਾਂ ਠੀਕ ਆ।
ਹਾਂ, ਜਿਹੜੇ ਬੰਦੇ ਨੂੰ
ਲੈ ਮਿੱਤਰੋ, ਮਤਲਬ ਇੱਕ ਗੱਲ ਹੋਰ ਹੈ ਨਾ, ਆਪਾਂ ਨੂੰ ਆਦਤ ਤਾਂ ਹੁੰਦੀ ਹੈ ਨਾ ਛੇੜਛਾੜ ਕਰਨ ਦੀ ਨਾ ਟਰੈਕਟਰ ਦੀ। ਮਤਲਬ ਬਈ ਤੁਹਾਨੂੰ ਕਹਿ ਸਕਦਾ ਕਿ ਜੇ ਤੁਸੀਂ ਸੀਆਰਡੀ ਲੈ ਕੇ ਆਓਗੇ ਨਾ, ਤੁਹਾਨੂੰ ਜੇ ਕੋਈ ਪ੍ਰੋਬਲਮ ਵੀ ਆ ਗਈ ਕੰਪਨੀ ਤੋਂ ਵਗੈਰਾ ਕਿਤੋਂ ਨਹੀਂ ਸਹੀ ਕਰਵਾ ਸਕਦੇ ਨਾ ਬਈ।
ਹਾਂ, ਕਿਤੋਂ ਵੀ ਨਹੀਂ ਕਰਵਾ ਵੀਰੇ, ਇਹਦੀ ਇਹੀ ਖਾਸੀਅਤ ਆ, ਠੀਕ ਹੈ, ਵੀ ਇਹ ਬਿਨਾਂ ਸੀਆਰਡੀ ਟਰੈਕਟਰ ਹੈ।
ਠੀਕ ਆ ਬਈ, ਠੀਕ ਆ ਜੀ। ਸੀਆਰਡੀ ਤੋਂ ਆਗਾ। ਠੀਕ ਆ, ਜਿਹੜਾ ਬਹੁਤ ਘੱਟ ਮਿਲਦਾਗਾ ਨਾ ਬਈ।
ਹਾਂ ਬਸ ਮੈਨੂੰ ਤਾਂ ਯਾਰ ਮਸਾਂ ਹੀ ਮਿਲਿਆ।
ਠੀਕ ਆ ਬਈ। ਤੈਨੂੰ ਤਾਂ ਮਿਲੇ ਮਸੇ ਮਿਲਿਆ ਨਾ ਬਈ, ਸਹੀ ਗੱਲ ਸਕਦੇ ਹੈਗਾ।
ਹਾਂ, ਵੀ ਹੋ ਸਕਦਾ ਕਿਸੇ ਕਿਸਾਨ ਭਰਾ ਨੂੰ ਸੌਖਾ ਮਿਲਦਾ ਹੋਵੇ, ਉਹਦੇ ਬਾਰੇ ਆਪਾਂ ਨੂੰ ਪਤਾ ਨਹੀਂ।
ਠੀਕ ਠੀਕ ਆ ਬਈ।
ਠੀਕ ਹੈ, ਸਾਰਾ ਜਮਾਂ ਨਵਾਂ ਟਰੈਕਟਰ ਹੈ, ਦੇਖ ਇੱਧਰ।
ਠੀਕ ਆ, ਆਹ ਦੇਖੋ ਬਈ, ਮੈਨੂੰ ਲੱਗਦਾ ਪੂਰਾ ਸਮਾਈ ਚ ਜਦੋਂ ਬਈ ਕੰਪਨੀ ਚ ਨਿਕਲਿਆ ਉਹਦੀ ਮੈਟਿੰਗ ਵਗੈਰਾ ਕਰਾਊ ਨਾ।
ਹਜੇ ਤੱਕ ਯਾਰ ਆਪਾਂ ਪਾਣੀ ਵੀ ਨਹੀਂ ਮਾਰਿਆ ਟਰੈਕਟਰ ਤੇ, ਠੀਕ ਹੈ ਨਾ?
ਠੀਕ ਆ, ਐਵੇਂ ਹੀ ਖੜਾ ਗਾਣਾ ਬਈ
ਹਾਂ, ਜਦੋਂ ਨੂੰ ਆਪਣੀ ਵੀਡੀਓ ਵੇਖ ਕੇ ਬੰਦੇ ਨੇ ਆਉਣਾ, ਉਦੋਂ ਨੂੰ ਅਗਲੇ ਨੂੰ ਐਂ ਲੱਗੂਗਾ ਵੀ ਇਹ ਨਵਾਂ ਸੀਗਾ ਕਿ ਰੰਗ ਕੀਤਾ ਹੋਇਆ।
ਜਨਰੇਟਰ। ਸਹੀ ਗੱਲ ਆ ਨਾ ਬਈ, ਕਿਉਂਕਿ ਬਈ ਆਹ ਦੇਖ ਲਓ ਬਈ, ਆਹ ਸੱਤਾਂ ਤੇ ਨਿਗਾਹ ਮਰਵਾ ਦਿਓ ਵੀ, ਸੱਤਾਂ ਵੀ ਪੂਰੀਆਂ ਸਾਫ਼ ਪਈਆਂ ਨੇ ਨਾ ਬਈ ਟਰੈਕਟਰ ਦੀ।
ਜਮਾ ਨਵਾਂ ਟਰੈਕਟਰ ਹੈ, ਸਾਫ ਆ। ਅੱਠ ਸੌ ਕੁਛ ਘੰਟੇ ਹੀ ਚੱਲਿਆ, ਅੱਠ ਸੌ ਚੌਦਾਂ ਪੰਦਰਾਂ ਘੰਟੇ ਚੱਲਿਆ ਵਾ ਟਰੈਕਟਰ।
ਠੀਕ ਆ ਜੀ, ਠੀਕ ਆ ਜੀ, ਕੋਈ ਸਕ੍ਰੈਚ ਹੋਊਗਾ ਨਾ ਬਈ।
ਰਿਮਾਂ ਰੋਮਾਂ ਦਾ ਦੇਖ ਤੂੰ ਟਰੈਕਟਰ, ਕਿਤੇ ਵੀ ਐ ਨਹੀਂ ਹੈਗਾ ਵੀ ਕਿਤੇ ਰਿਮ ਤੇ, ਹਾਂ,
ਠੀਕ ਆ ਬਈ, ਮੱਖੀ ਜਿੰਨਾ ਦਾਗ ਵੀ ਨਹੀਂ ਉਹ ਕਹਿ ਸਕਦੇ ਨਾ ਵੀ ਇਹਦੇ।
ਕਿਤੇ ਕੁਛ ਨਹੀਂ ਦਾਗ ਹੈਗਾ ਟਰੈਕਟਰ ਤੇ, ਜਮਾ ਨਵਾਂ ਟਰੈਕਟਰ ਹੈ।
ਠੀਕ ਆ ਬਾਈ ਜੀ। ਤੇ ਆਜੋ ਅਗਲਾ ਦਿਖਾਉਣਾ ਕਿ ਬਈ ਤੁਹਾਨੂੰ Farmtrack ਪੰਤਾਲੀ ਦਾ। ਚੱਕੋ ਮਿੱਤਰੋ ਕੋਕਾ ਪੀਸ ਇੱਕ ਹੋਰ ਟਰੈਕਟਰ। ਇਹ ਮਾਡਲ ਬਈ?
ਇਹ ਮਾਡਲ ਦੋ ਹਜ਼ਾਰ ਇੱਕ ਹੈ, ਪਟਿਆਲਾ ਨੰਬਰ ਹੈ, ਬ੍ਰਾਂਡ ਨਿਊ ਹੈ ਤਾਂ ਟਾਇਰ ਵੀਰੇ, ਪਿਛਲੇ ਟਾਇਰ ਸੱਠ ਪੈਸੇ ਗੁੱਡੀਅਰ ਦੇ, ਤੁਸੀਂ ਅੱਧੇ ਮੰਨ ਕੇ ਆਇਓ, ਅਗਲੇ ਟਾਇਰ ਬ੍ਰਾਂਡ ਨਿਊ ਨਵੇਂ ਆ ਜੇਕੇ ਦੇ।
ਓਕੇ ਜੀ। ਆ ਟਾਇਰ ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ,
ਠੀਕ ਹੈ, ਪਟਿਆਲਾ ਨੰਬਰ ਟਰੈਕਟਰ ਹੈ, ਸੈਕੰਡ ਓਨਰ ਆਪਣੇ ਬਠਿੰਡੇ ਜ਼ਿਲ੍ਹੇ 'ਚ ਬੰਦੇ ਦੇ ਨਾਂ ਹੋਇਆ, ਚਿੱਪ ਵਾਲੀ ਆਰਸੀ ਹੈ ਟਰੈਕਟਰ।
ਠੀਕ ਆ, ਠੀਕ ਆ ਬਈ।
ਹਾਂਜੀ,
ਆ ਵੇਟ ਵਗੈਰਾ ਬਈ ਫਾਈਬਰ ਦੀ ਨੇ?
ਹਾਂ, ਫਾਈਬਰ ਦੇ ਆ ਜੀ।
ਠੀਕ ਆ ਬਈ, ਇਹਨਾਂ ਲੋਹੇ ਦਾ ਨਾ ਮੰਨ ਕੇ ਆ ਜਾਓ ਕਈ ਭਰਾ ਹਨਾ, ਫਾਈਬਰ ਦੇ ਵੇਟ ਨੇ ਬਈ।
ਹਾਂ,
ਪੀਬੀ ਗਿਆਰਾਂ ਨੰਬਰ ਆ ਗਿਆ ਬਈ। ਇੰਜਨ ਗੇਅਰ ਦਾ ਬਈ ਇਹ ਵੀ ਚੋਨੇ ਆ।
ਇੰਜਨ ਗੇਅਰ ਦਾ ਫੁੱਲ ਚੰਗਾ, ਡਬਲ ਕਲੱਚ ਹੈ।
ਠੀਕ ਆ ਬਈ।
ਹਾਂਜੀ, ਇਹਦਾ ਰੇਟ ਵੀਰੇ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ।
ਤੇ ਇਹਦਾ ਰੇਟ ਬਈ? ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਨਾ ਬਈ।
ਹਾਂਜੀ,
ਚੰਗਾ ਟਰੈਕਟਰ ਹੈਗਾ, ਦੇਸੀ ਟਾਇਰ ਨਹੀਂ ਕਿ ਵਧੀਆ ਟਾਇਰ ਨੇ ਨਾ ਬਈ, ਪੱਕੇ ਆ ਨਾ ਬਈ ਗੁੱਡ ਯਾਰ।
ਗੁੱਡੀਅਰ ਕੰਪਨੀ ਦੇ ਆ ਜੀ। ਹਾਂਜੀ
ਠੀਕ ਆ ਬਈ, ਫਰੰਟ ਜੇਕੇ ਦੇ ਆ ਗਏ। ਬਾਕੀ ਬਈ ਇਹ ਵੀ ਤੁਸੀਂ ਤਸੱਲੀ ਕਰਕੇ ਬਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਤੇ ਅਗਲਾ ਇਹ Farmtrack ਆ ਗਿਆ ਸੱਠ ਦਾ ਬਈ।
ਹਾਂਜੀ, ਇਹ ਸੱਠ ਸਤਾਨਵੇਂ ਮਾਡਲ ਆ, ਪਹਿਲੀ ਪਾਰਟੀ ਆ।
ਠੀਕ ਆ, ਇਹ ਵੀ ਪੀਬੀ ਗਿਆਰਾਂ ਚ ਆ ਨਾ ਬਈ।
ਹਾਂ, ਪੀ ਵੀ ਗਿਆਰਾਂ ਪੰਜਾਬ ਦਾ ਨੰਬਰ ਹੈ। ਅਗਲੇ ਟਾਇਰ ਟਰੈਕਟਰ ਨੂੰ ਸੱਤਰ ਪੈਸੇ ਆ, ਪਿਛਲੇ ਟਾਇਰ ਟਰੈਕਟਰ ਨੂੰ ਸਹੀ ਪਚਵੰਜਾ ਪੈਸੇ ਆ।
ਓਕੇ, ਠੀਕ ਆ ਬਈ,
A to Z original ਆ, ਇੰਜਨ ਗੇਅਰ ਦਾ ਫੁੱਲ ਚੰਗਾ।
ਓਕੇ ਜੀ, ਫੁੱਲ ਚੰਗਾ।
ਹਾਂ, ਮਗਲੈਲ ਤੱਕ ਬੰਦੇ ਨੂੰ ਜਾ ਕੇ ਬਦਲਣ ਦੀ ਲੋੜ ਨਹੀਂ ਪਊਗੀ ਟਰੈਕਟਰ 'ਚ।
ਠੀਕ ਆ ਬਈ, ਠੀਕ ਹੈ ਜੀ। ਇੰਨੀ ਤਸੱਲੀ ਹੈਗੀ ਬਈ, ਮਤਲਬ ਜਾ ਕੇ ਤੁਸੀਂ ਤੇਲ ਪਾਉਣਾ ਤੇ ਚਲਾਉਣਾ ਹੀ ਆਣਾ ਬਈ। ਠੀਕ ਆ ਬਈ, ਟੰਡੀ।
ਇਹ ਇਹਦੇ ਵਿੱਚ ਇਹ ਦੱਸ ਵੀ ਮੈਂ ਡਿਮਾਂਡ ਦੱਸਾਂ ਬਾਈਆਂ ਨੂੰ ਕਿ ਮੈਂ ਇਹ ਦੱਸਾਂ ਵੀ ਇੰਨੇ ਦਾ ਲੈ ਜਾਓ।
ਠੀਕ ਆ, ਪਹਿਲਾਂ ਆਪਾਂ ਡਿਮਾਂਡ ਦੱਸ ਦਈਏ ਕਿੰਨੀ ਆ ਬਈ।
ਡਿਮਾਂਡ ਵੀਰੇ ਇੱਕ ਲੱਖ ਤੇ ਅਠਾਹਠ ਹਜ਼ਾਰ ਰੁਪਈਆ ਕਰਦੇ ਆ, ਠੀਕ ਆ ਨਾ?
ਠੀਕ ਆ, ਜੈਸ ਜਮੀ ਜੈਸ ਨੂੰ ਕਰਦੀ, ਇੱਕ ਰੁਪਿਆ ਵੀ ਨਾ ਕਟੇ, ਇੱਕ ਰੁਪਿਆ ਵੀ।
ਇਹ ਪੂਰੇ ਡੇਢ ਲੱਖ ਦਾ ਟਰੈਕਟਰ ਦੇ ਦਿਆਂਗੇ।
ਲੈ ਮਿੱਤਰੋ ਫਾਰਮ ਟਰੈਕ।
ਜੇ ਇੰਜਨ ਗੇਅਰ 'ਚ ਕਮੀ ਹੋਵੇ, ਬੰਦਾ ਆ ਕੇ ਸੈਲਫ ਮਾਰ ਕੇ ਇੱਥੇ ਚਲਾ ਕੇ ਤਸੱਲੀ ਕਰ ਲੇ।
ਠੀਕ ਆ,
ਜੇ ਬੰਦੇ ਨੇ ਕਿਸੇ ਨੇ ਕਹਿਤਾ ਬਲੋ ਮਾਰਦਾ, ਪ੍ਰੈਸ਼ਰ ਤੋੜਦਾ, ਹਿੱਸੇ 'ਚ ਗੇਅਰ 'ਚ ਆਵਾਜ਼ ਆ, ਅਗਲੇ ਹਿੱਸੇ 'ਚ ਢਿੱਲ ਹੈ, ਆਪਾਂ ਦੇਣਦਾਰ ਹੋਵਾਂਗੇ, ਉਹਦਾ ਖਰਚਾ ਦੇ ਕੇ ਮੋੜੂ।
ਬਾਜ ਕਰਦਾ। ਠੀਕ ਆ, ਓਕੇ। ਲੈ ਮਿੱਤਰੋ, ਬਾਈ ਕਹਿੰਦਾ ਖਰਚਾ ਦੇ ਕੇ ਮੋੜਾਂਗੇ। ਇੰਨੀ ਇੰਨੇ ਟਰੈਕਟਰਾਂ ਦੀ ਗਾਰੰਟੀ ਨਹੀਂ ਇਹਦੀ, ਫੁੱਲ ਗਾਰੰਟੀ ਹੈ ਬਈ।
ਪਹਿਲੀ ਪਹਿਲੀ ਪਾਰਟੀ ਦਾ ਟਰੈਕਟਰ ਆ, ਜਿਹੜੇ ਬੰਦਿਆਂ ਦੇ ਨਾਂ ਆਈਡੀ ਆ, ਜੋ ਕੁਛ ਮਰਜ਼ੀ ਲੈ ਜੇ, ਟੌਪ ਲਿੰਕ, ਡਰਾਈਵਰ, ਛਤਰੀ, ਬੰਪਰ, ਸਾਰਾ ਸਮਾਨ ਟਰੈਕਟਰ ਦੇ ਨਾਲ।
ਠੀਕ ਆ, ਓਕੇ, ਠੀਕ ਹੈ। ਕਹਿ ਸਕਦੇ ਹਾਂ ਕਿ ਇੱਕ ਤਰ੍ਹਾਂ ਦਾ ਕੂਕਾ ਕੋਕਾ ਟਰੈਕਟਰ ਨਾ।
ਇੱਕ ਗੱਲ ਹੋਰ ਹੈ, ਸਿੰਗਲ ਕਲੱਚ ਟਰੈਕਟਰ ਹੈ, ਡਬਲ ਕਲੱਚ ਨਹੀਂ। ਕਿਤੇ ਭਰਾ ਫੋਨ ਤੇ ਪੁੱਛੀ ਜਾਣ, ਅਸੀਂ ਤਾਂ ਡਬਲ ਸਮਝ ਕੇ ਆਏ, ਸਿੰਗਲ ਕਲੱਚ ਟਰੈਕਟਰ।
ਠੀਕ ਆ, ਸਿੰਗਲ ਕਲੱਚ ਦੇ ਵਿੱਚ ਬਈ ਇਹ ਟਰੈਕਟਰ ਹੈਗਾ, ਇਹ ਤੁਸੀਂ ਟਰੈਕਟਰ ਲਿਜਾ ਸਕਦੇ ਹੋ।
ਇਹਦੀ ਸਫਾਈ ਸਿੰਗਲ ਕਲੱਚ ਕਰਕੇ ਆ, ਜੇ ਡਬਲ ਹੁੰਦਾ ਭੰਨਿਆ ਤੋੜਿਆ ਹੋਣਾ ਸੀ।
ਓਕੇ, ਸਹੀ ਗੱਲ ਆ ਨਾ ਬਈ, ਮਤਲਬ ਫਿਰ ਵਿਕਣਾ ਵੀ ਬਈ ਦੋ ਲੱਖ ਤੋਂ ਪਲੱਸ ਜੀ ਆ ਨਾ ਬਈ।
ਹਾਂ ਹਾਂ, ਫਿਰ ਵਿਕਣਾ ਵੀ ਦੋ ਲੱਖ ਤੋਂ ਪਲੱਸ ਸੀ। ਬਾਕੀ ਜੇ ਕਿਸੇ ਭਰਾ ਨੇ ਡਬਲ ਲੈਣਾ ਹੋਵੇ, ਸਤਾਨਵੇਂ ਅਠਾਨਵੇਂ ਦੋ ਹਜ਼ਾਰ ਇੱਕ ਦੋ, ਉਹ ਵੀ ਆਪਾਂ ਦੇ ਦਾਂਗੇ, ਉਹ ਵੀ ਆਪਣੇ ਕੋਲ ਹੈਗੇ।
ਠੀਕ ਆ, ਠੀਕ ਆ ਬਾਈ। ਤੇ ਇਹਨਾਂ ਤੋਂ ਬਿਨਾਂ ਬਈ ਬਾਈ ਕੋਲੇ ਹੋਰ ਟਰੈਕਟਰ ਵੀ ਹੁੰਦੇ ਨੇਗੇ, ਉਹ ਵੀ ਦੱਸਦੇ ਵੀ ਮਾੜਾ ਜਿਹਾ ਨਿਗਾਹ ਮਰਵਾ ਦਈਏ ਆਪਾਂ।
ਅੱਠ ਸੌ ਪਚਵੰਜਾ ਹੈ ਸੋਲਾਂ ਮਾਡਲ ਜੀ।
ਓਕੇ।
ਸੋਨਾਲੀਕਾ ਪੰਜਾਹ ਸੋਲਾਂ ਸਤਾਰਾਂ ਮਾਡਲ ਹੈ।
ਓਕੇ।
ਆਪਣੇ ਕੋਲੇ ਉਦੋਂ ਬਾਅਦ ਇੱਕ Farmtrack ਪੰਤਾਲੀ ਹੈ, ਦੋ ਹਜ਼ਾਰ ਮਾਡਲ ਤੋਹਫਾ, ਜਿਹੜਾ ਦੋ ਹਜ਼ਾਰ ਵੀਹ ਦੀ ਕੰਡੀਸ਼ਨ ਦਾ ਹੋਊਗਾ।
ਓਕੇ। ਠੀਕ ਹੈ ਜੀ।
ਠੀਕ ਹੈ, ਬਾਕੀ ਹੋਰ ਕਾਫੀ ਟਰੈਕਟਰ ਨੇ ਆਪਣੇ ਕੋਲੇ ਜੀ।
ਠੀਕ ਹੈ ਬਾਈ, ਬਾਕੀ ਸਕਰੀਨ ਤੇ ਨੰਬਰ ਹੈਗਾ।
Farmtrack ਦਾ ਤਾਂ ਜਦੋਂ ਮਰਜ਼ੀ ਅੱਧੀ ਰਾਤ ਨੂੰ ਕਿਸੇ ਦਾ ਫੋਨ ਆ ਜੇ, ਭਾਵਾਂ ਦੀ ਬੰਦਾ ਆਪਾਂ ਨੂੰ ਬਿਨਾਂ ਫੋਨ ਕੀਤੇ ਦਿਉਣ ਪਿੰਡ ਆ ਜੇ, ਉਹਨੂੰ ਫੇਰ ਵੀ ਫੇਰ ਵੀ ਟਰੈਕਟਰ ਮਿਲੂਗਾ।
ਠੀਕ ਹੈ, ਠੀਕ ਹੈ, ਹੱਲ ਕਰਕੇ ਦੇਵਾਂਗੇ, ਠੀਕ ਹੈ ਬਾਈ, ਬਾਕੀ ਬਾਈ ਸਕਰੀਨ ਤੇ ਨੰਬਰ ਆ, ਸੰਪਰਕ ਜ਼ਰੂਰ ਕਰ ਲਿਓ। ਮੋਬਾਈਲ ਨੰਬਰ ਦੱਸ ਦਿਓ ਬਾਈ ਇੱਕ ਵਾਰੀ।
ਛਿਆਨਵੇਂ ਪੰਜ ਸੌ ਇਕੱਤੀ ਜ਼ੀਰੋ ਜ਼ੀਰੋ ਚਾਰ ਨੌਂ ਨੌਂ। ਦੁਬਾਰਾ ਫੇਰ ਮੋਬਾਈਲ ਨੰਬਰ ਨੋਟ ਕਰ ਲਓ, ਛਿਆਨਵੇਂ ਪੰਜ ਸੌ ਇਕੱਤੀ ਜ਼ੀਰੋ ਜ਼ੀਰੋ ਚਾਰ ਨੌਂ ਨੌਂ। ਜੇ ਕਿਸੇ ਭਰਾ ਨੇ ਕਿਸੇ ਵੀ ਟਰੈਕਟਰ ਦੀ ਵੀਡੀਓ ਵੇਖਣੀ ਹੋਵੇ ਤਾਂ ਇੰਸਟਾਗ੍ਰਾਮ, ਫੇਸਬੁੱਕ ਤੇ ਪੇਜ ਆਪਣਾ ਬਰਾੜ ਟਰੈਕਟਰ ਜ਼ੀਰੋ ਜ਼ੀਰੋ ਬਾਈ, ਉਹਦੇ ਤੇ ਜਾ ਕੇ ਦੇਖ ਲਓ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰੇ ਭਰਾ।
ਸਤਿ ਸ਼੍ਰੀ ਅਕਾਲ।